ਇਕ ਨੂੰ ਨਹੀਂ ਕਿਹਾ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਦੇ ਚ ਵੀ ਦਰਜ ਨਹੀਂ ਅਗਰ ਦਰਜ ਹੋ ਜਾਏ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਫਿਰਕੇ ਦੇ ਗੁਰੂ ਹੋ ਜਾਣਗੇ ਵਿਸ਼ਵ ਦੇ ਗੁਰੂ ਨਹੀਂ ਕਿਉਂ ਜੈਦੇਵ ਗੋਬਿੰਦ ਗੋਬਿੰਦ ਜਪਦਾ ਹੈ ਨਾਮਦੇਵ ਵਿट्ठਲ ਵਿट्ठਲ ਜਪਦਾ ਹੈ ਕਬੀਰ ਸਤਨਾਮ ਜਪਦੇ ਨੇ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ ਬਾਬਾ ਫਰੀਦ ਅੱਲਾਹ ਹੋ ਅੱਲਾਹ ਹੋ ਜਪਦਾ ਹੈ ਰਾਮਾਨੰਦ ਪਰਮਾਨੰਦ ਰਾਮ ਰਾਮ ਜਪਦੇ ਨੇ ਸਾਰੇ ਕਿਥੇ ਜਾਣਗੇ हर मंत्र किसी भी मंत्र का जप करिए पर करिए एक रोज रोज मंत्र बदलिए ना मंत्र दे बदलने का मतलब है रस्ता बदल देता है जिंदगी बहुत छोटी है अगर रस्ते ही बदल दे रहे तो रस्ते ही रह जाओ सोते में कट गई कुछ गुनाहों में कट गई रोते में कट गई कुछ आहों में कट गई ਮੰਜ਼ਿਲ 'ਤੇ ਚੱਲਣ ਵਾਲੇ ਮੰਜ਼ਿਲ 'ਤੇ ਜਾ ਲਗੇ ਰਾਹੇ ਬਦਲਣ ਵਾਲੋਂ ਕੀ ਰਾਹੋਂ ਮੇਂ ਕਟ ਗਏ ਅਜ ਇੱਕ ਡੇਰੇ ਕਲ ਦੂਸਰੇ ਡੇਰੇ ਅਜ ਇੱਕ ਮੰਦਰ ਕਲ ਦੂਜਾ ਮੰਦਰ ਅਜ ਇੱਕ ਰਸਮ ਕਲ ਦੂਜੇ ਇਨ੍ਹਾਂ ਲੋਕਾਂ ਦੀਆਂ ਰਸਤੇ 'ਚ ਹੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਲੰਘ ਜਾਂਦੀ ਹੈ ਪਹੁੰਚਦੇ ਕੋਈ ਨਹੀਂ ਨਾਲ ਮੇਰੇ ਗੁਣੀ ਜਨ ਨੇ ਇਹ ਦੌਰ ਦੇ ਜਦ ਦਾਸ ਜਾਂਦਾ ਹੈ ਤੇ ਇੱਕ ਜੈਨੇਈ ਸਾਧੂ ਵੀ ਆਉਂਦਾ ਹੈ ਐ ਤੇ ਗ੍ਰਸਤੀ ਪਰ ਉਹ ਦਿਨ ਰਾਤ ਭਜਨ ਦੇ ਵਿੱਚ ਲੀਨ ਹੈ ਕੰਮ ਕਾਰ ਛੱਡ ਦਿੱਤਾ ਲੜਕੇ ਕਰਦੇ ਨੇ ਇੱਕ ਦਿਨ ਮੈਨੂੰ ਕਹਿਣ ਲੱਗਾ ਵੀ ਮਸਕੀਨ ਜੀ ਮੈਂ ਆਪਣੀ ਜ਼ਿੰਦਗੀ ਚ ਕੋਈ 35 40 ਮੰਤਰਾਂ ਤੇ ਤਜਰਬਾ ਕੀਤਾ ਮਹੀਨਾ ਮਹੀਨਾ ਜਪ ਕੇ ਵਾਹ ਵਾਹ ਦੋ ਮੰਤਰ ਸੁਤੀ ਹੋਈ ਸ਼ਕਤੀਆਂ ਨੂੰ ਬਹੁਤ ਜਲਦੀ ਜਗਾ ਦਿੰਦੇ ਨੇ ਮੰਤਰ ਸਾਰੇ ਹੀ ਜਗਾਉਂਦੇ ਨੇ ਸਾਰੇ ਹੀ ਮੰਤਰ ਜਗਾ ਦਿੰਦੇ ਨੇ ਕਣ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ ਚਾਵਲ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਅਸੀਂ ਇੰਜ ਨਹੀਂ ਕਹਿ ਸਕਦੇ ਇਹ ਭੁੱਖ Hindu ਹੈ ਭੁੱਖ Sikh ਹੈ ਭੁੱਖ Jaini ਹੈ ਇਹ ਭੁੱਖ Muslim ਹੈ ਇਹ ਭੁੱਖ Christian ਹੈ ਭੁੱਖ ਸਾਰੇਆਂ ਦੇ ਅੰਦਰ ਇੱਕੋ ਹੀ ਆਉਂਦੀ ਹੈ ਭੋਜਨ ਇੱਕੋ ਨਹੀਂ ਹੁੰਦਾ ਖੁਰਾਕ ਇੱਕੋ ਨਹੀਂ ਹੁੰਦੀ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਭੋਜਨ ਸਾਰਿਆਂ ਦਾ ਇੱਕ ਨਹੀਂ ਆਉਂਦਾ ਰੱਬੀ ਤੜਪ ਰੱਬੀ ਪਿਆਸ ਤੇ ਸਾਰਿਆਂ ਦੇ ਅੰਦਰ ਇੱਕੋ ਆਉਂਦੀ ਹੈ ਪਰ ਮੰਤਰ ਸਾਰਿਆਂ ਦਾ ਇੱਕ ਨਹੀਂ ਆਉਂਦਾ ਆਪਣੇ ਆਪਣੇ ਮੰਤਰ ਨਾਲ ਜੋ ਅਵਤਾਰੀ ਪੁਰਸ਼ਾਂ ਨੇ ਦਿੱਤੇ ਹੁੰਦੇ ਨੇ ਉਹ ਮੈਨੂੰ ਕਹਿਣ ਲੱਗਾ ਦੋ ਮੰਤਰਾਂ ਦਾ ਬੜਾ ਭਾਰੀ ਅਸਰ ਹੈ ਡੇਢ ਦੋ ਮਹੀਨਾ ਮੈਂ ਕਿਸੇ ਮੰਤਰ ਨੂੰ ਜਪਦਾ ਸੀ ਤੇ ਸੁਤੀਆਂ ਛਕਦੀਆਂ ਜਾਗਦੀਆਂ ਸਨ ਪਰ ਇਹ ਮੰਤਰ ਤੇ 5-7 ਦਿਨਾਂ ਚ ਹੀ ਕੰਮ ਕਰ ਦਿੰਦੇ ਨੇ। ਮੈਂ ਕਹਿੰਦਾ ਮੈਨੂੰ ਦੱਸੋਗੇ ਕਿਹੜੇ ਦੋ ਮੰਤਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਤਜਰਬਾ ਕੀਤਾ ਹੈ। ਮੈਨੂੰ ਕਹਿਣ ਲੱਗੇ ਮਸਕੀਨ ਜੀ ਤੁਹਾਨੂੰ ਦੱਸਣ ਲੱਗਾ ਕਿਸੇ ਨੂੰ ਦੱਸਣਾ ਨਹੀਂ ਕਿਉਂਕਿ ਮੈਂ ਜੈਨ ਨਹੀਂ ਆ। ਹੁਣ ਤੇ ਮੇਰੇ ਨਾਲ ਦੇ ਸਾਰੇ ਗੁਣ ਗਿਆਨੀਆਂ ਨੂੰ ਪਤਾ ਚੱਲ ਗਿਆ ਕਿਉਂਕਿ ਆਉਂਦਾ ਹੈ। ਸਮਾਗਮ ਤੇ ਆਉਂਦਾ ਹੈ। ਕਹਿਣ ਲੱਗੇ ਇੱਕ ਤੇ ਵਾਹਿਗੁਰੂ ਹੈ। ਵਾਹਿਗੁਰੂ ਵਾਹਿਗੁਰੂ ਕਿੰਨੇ ਨੇ ਹਿਰਦੇ ਤੇ ਇਤਨਾ ਆਗਾਤ ਪਚਾਉਂਦਾ ਸੁੱਤੀਆਂ ਹੀਆਂ ਸ਼ਕਤੀਆਂ ਜਾਗਦੀਆਂ ਜ਼ਬਾਨ ਬੋਲਦੀ ਵਾਹਿਗੁਰੂ ਮਨ ਸੁਣਦਾ ਸੁੱਤਾ ਹੋਇਆ ਮਨ ਬਹੁਤ ਜਲਦੀ ਜਾਗਦਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਂ ਦੂਜਾ ਜਿਹੜਾ ਉਸਨੇ ਮੈਨੂੰ ਕਿਹਾ ਹੌਲੇ ਜਿਹੀ ਆਵਾਜ਼ ਵਿੱਚ ਕਹਿੰਦਾ ਅੱਲਾਹ ਕਹਿੰਦਾ ਦੋਹਾਂ ਦੀ ਧੁਨੀ ਇੱਕੋ ਜਿਹੀ ਹੈ ਵਾਹਿਗੁਰੂ ਅੱਲਾਹ ਕਹਿੰਨੇ ਕਿ ਮੈਂ ਜੈਨੀਆਂ ਕਹਿੰਨੇ ਰੱਬ ਦਾ ਵਾਸਤਾ ਕਿਸੇ ਨੂੰ ਦੱਸਣਾ ਨਾ ਕਨੇ ਦੋਵੇਂ ਮੰਤਰ ਅਨਮਤੀਆਂ ਦੇ ਨੇ ਇੱਕ ਸਿੱਖ ਧਰਮ ਦਾ ਹੈ ਇੱਕ ਇਸਲਾਮ ਦਾ ਮੈਨੂੰ ਇੰਜ ਕਹਿਣ ਲੱਗਾ ਮੈਂ ਕਿ ਤੁਹਾਡੇ ਤਜਰਬੇ ਤੋਂ ਬਾਕੀ ਦੁਨੀਆ ਲਾਭ ਉਠਾਵੇ ਕਮ ਸੇ ਕਮ ਸਿੱਖ ਤੇ ਲਾਭ ਉਠਾਣ ਮੈਨੂੰ ਸਿੱਖਾਂ ਨੂੰ ਤੇ ਕਹਿਣ ਦਿਓ ਬੋਲੇ ਸੋਨਿਆ ਸੁਬਾਨ ਅੱਲਾਹ ਇਸ ਕਲਯੁਗ ਨੂੰ ਦੇਖ ਕੇ ਮੌਜੂਦਾ ਦੌਰ ਨੂੰ ਦੇਖ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਮਹਾ ਮੰਤਰ ਸਾਨੂੰ ਦਿੱਤਾ ਜੋ ਰਮਿਆ ਹੋਇਆ ਹੈ ਉਹਨੂੰ ਰਾਮ ਕਹਿੰਦੇ ਨੇ। ਉਹਦੇ अनेका ਮੰਤਰ ਨੇ। ਮਹਾਰਾਜ ਕਹਿੰਦੇ ਲਖਣਾਂ ਦੇ ਚੋਂ ਪਹਿਲਾ ਲਖਣ ਇਹ ਹੈ ਕਿ ਮੰਤਰ ਉਹਦੇ ਰੋਮ-ਰੋਮ ਦੇ ਚ ਹੋਵੇਗਾ ਉਹਦਾ ਧਿਆਨ ਪੂਰਾ ਮੰਤਰ ਦੇ ਚ ਹੋਵੇਗਾ। ਪਰ ਮੰਤਰ ਉਹਦੀ ਰਸਨਾ ਤੇ ਵਸਿਆ ਹੋਵੇਗਾ। ਪ੍ਰਭ ਜੀ ਵਸੇ ਸਾਧਕੀ ਰਸਨਾ ਜਿਵੇਂ ਭੋਜਨ ਦੀ ਬੁਰਕੀ ਮੈਂ ਮੂੰਹ ਚ ਪਾ ਲਵਾਂ। ਤੇ ਜ਼ਬਾਨ ਨੂੰ ਸਵਾਦ ਆ ਜਾਂਦਾ ਹੈ ਰਸ ਆ ਜਾਂਦਾ ਹੈ ਮੂੰਹ ਦੇ ਚ ਪਾਉਂਦੇ ਆ ਹੀ ਰਸ ਆ ਜਾਂਦਾ ਹੈ ਜੇ ਦੀ ਰਸਨਾ ਤੇ ਪ੍ਰਮਾਤਮਾ ਵਸਿਆ ਹੈ ਬਸ ਵਾਹਿਗੁਰੂ ਆਖਦਾ ਹੈ ਤੇ ਰਸ ਨਾਲ ਵਰ ਜਾਂਦਾ ਹੈ ਬਸ ਆਖਦੇ ਹੀ ਤੇ ਰਸ ਨਾਲ ਵਰ ਜਾਂਦਾ ਜਪਦਾ ਬਾਣੀ ਦੀ ਪੰਕਤੀ ਕੋਈ ਪੰਕਤੀ ਪੜ੍ਹੀਏ ਰਸ ਨਾਲ ਵਰ ਜਾਂਦਾ ਹੁਣੇ ਹੀ ਮੇਰੇ ਨਾਲ ਸਾਰੇ ਸਰਦਾਰ ਭਾਦਰ ਸਿੰਘ ਜੀ ਦੇ ਦਰਸ਼ਨ ਕਰਕੇ ਆਏ ਨੇ ਕਾਨਪੁਰ ਦੇ ਦੇ 2-3 ਸਾਲ ਪਹਿਲੇ ਮੇਰੇ ਪਿੱਛੇ ਪੈ ਗਏ ਕਹਿੰਦੇ ਜਿਸ ਮਰਮਗੈਨਿਕ ਦੀ ਗੱਲ ਕਰਦੇ ਹੋ ਹੈ ਵੀ ਸੀ ਮੈਂ ਕਿਹਾ ਹੈਗੇ ਨੇ ਜੇ ਵੇਖ ਸਕਦੇ ਹੋ ਇਸ ਤਰ੍ਹਾਂ ਦੇ ਇੱਕ ਸੱਜਣ ਖਾਨਪੁਰ ਦੇ ਚ ਵੀ ਹੈ ਬਹੁਤ ਵੱਡੀ ਕਪੜੇ ਦੀ ਦੁਕਾਨ ਸੀ ਸੈਂਚਰੀ ਮੇਲ ਤੇ ਐਲਗਨ ਮਿਲਦੀ ਉਹਦੇ ਕੋਲ ਏਜੰਸੀਆਂ ਸੰਤੋਖ ਦਾ ਵਪਾਰੀ ਸੀ ਕਰੋਨਾ ਵਦੇ 35 ਸਾਲ ਪੁਰਾਣੀ ਗੱਲ ਹੈ ਉਸ ਨੂੰ ਕਿਦਰੇ ਮੈਂ ਸੁਤੇ ਸਿੱਧਾ ਕਹਿ ਦਿੱਤਾ ਮੈਂ ਕਿਹਾ ਤੂੰ 3:30-4 ਵਜੇ ਗੁਰਦੁਆਰੇ ਤੇ ਆ ਜਾਣਾ ਪਰ ਅੱਧਾ ਘੰਟਾ ਜਪ ਕਰਕੇ ਆਇਆ ਵਾਹਿਗੁਰੂ ਮੰਤਰ ਦਾ ਪਰ ਮੈਂ ਦੇਖ ਕੇ ਹੈਰਾਨ ਹੋਇਆ ਕੁਝ ਦਿਨਾਂ ਚ ਹੀ ਉਹ ਦੀ ਖੇਡ ਬਣ ਗਈ ਕੁਝ ਦਿਨਾਂ ਚ ਔਰ ਮੈਨੂੰ ਆਪਣੀ ਜ਼ਿੰਦਗੀ ਚ ਇੱਕ ਹੋਰ ਨਵਾਂ ਗਿਆਨ ਮਿਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ ਧਾਰਮਿਕ ਈਰਖਾ ਵੀ ਹੁੰਦੀ ਹੈ ਮੇਰੇ ਅੰਦਰ ਈਰਖਾ ਪੈਦਾ ਹੋਈ ਬਈ ਪ੍ਰੇਰਣਾ ਇਸ ਨੂੰ ਮੈਂ ਕੀਤੀ ਦੱਸਿਆ ਇਸ ਨੂੰ ਮੈਂ ਏ ਪਹੁੰਚ ਗਏ ਆਪਾਂ ట్రాఫిక్ ਪੁਲਿਸ ਦੀ ਤਰ੍ਹਾਂ ਉੱਥੇ ਹੀ ਖੜੇ ਰਹਿ ਗਏਂ ਜੇ ਜਾਓ ਤੇਂ ਜੇ ਜਾਓ ਉਹਨੂੰ ਵੇਖ ਕੇ ਮੈਨੂੰ ਈਰਖਾ ਹੋਇਆ ਇਹ ਪਹਿਲੀ ਦਫਾ ਮੈਨੂੰ ਬੋਧ ਹੋਇਆ ਕਿ ਧਾਰਮਿਕ ਈਰਖਾ ਵੀ ਆਉਂਦੀ ਹੈ ਆਉਂਦੀ ਹੈ ਸੇਜੇ ਸੇਜੇ ਐਸਾ ਰੰਗ ਚੜਿਆ ਹੈ ਉਹ ਹੁਣ 24 ਘੰਟੇ ਸਮਾਦੀ ਚ ਰਹਿੰਦਾ ਹੈ ਜੇ ਕਿਦਰੇ ਗੁਰੂ ਗ੍ਰੰਥ ਸਾਹਿਬ ਦਾ ਉਹ 2:30 ਵਜੇ ਪ੍ਰਕਾਸ਼ ਕਰਦਾ ਹੈ بس ਇੱਕੋ ਪੰਕਤੀ ਆ ਦੋ ਪੰਕਤੀਆਂ ਤੇ ਰੁਕ ਜਾਂਦਾ ਸਾਰਾ ਦਿਨ ਅਗੋ ਚੱਲਦਾ ਹੀ ਨਹੀਂ। ਇੱਕ ਕੋਈ ਪੰਕਤੀ ਰੁਕ ਦਿੰਦੀ। ਇੰਨਾ ਰਸ ਨਾਲ ਵਰ ਜਾਂਦਾ ਹੈ। ਇਤਨਾ ਆਨੰਦ ਨਾਲ ਵਰ ਜਾਂਦਾ ਹੈ। ਇਸ ਤਰ੍ਹਾਂ ਦੇ ਹੋਰ ਵੀ ਸੱਜਣ ਨੇ ਇਹ ਤੇ ਮੈਂ ਇੱਕ ਇਹਨਾਂ ਨੂੰ ਦਿਖਾਇਆ। ਮੈਂ ਕਿਹਾ ਇੱਕ ਤਗੜਾ ਵਪਾਰੀ ਸੀ ਬੱਚੀਆਂ ਸੰ ਵਿਆਹ ਦਿੱਤੀਆਂ ਕਹਿੰਦਾ ਹੁਣ ਮੈਨੂੰ ਕੋਤ ਲੋੜ ਨਹੀਂ ਕੰਮਕਾਰ ਵੀ ਛੱਡ ਦਿੱਤਾ। ਸਾਰਾ ਬਾਜ਼ਾਰ ਉਹਨੂੰ ਸੰਤ ਜੀ ਕਰਕੇ ਬੁਲਾਉਂਦਾ ਸੀ। ਜੈਨੀ ਵੀ ਉਸ ਕੋ ਲਾ ਕੇ ਬੈਠਦੇ ਸਨ। ਮੁਸਲਮਾਨ ਵੀ ਸਲਾਮ ਕਰਦੇ ਸਨ ਜਿਸ ਦਿਨ 84 ਚ ਦੰਗੇ ਹੋਏ ਸਾਰਿਆਂ ਦੀ ਦੁਕਾਨਾਂ ਲੁੱਟੀਆਂ ਜਾ ਰਹੀਆਂ ਸਨ ਮਾਰਿਆ ਜਾ ਰਿਹਾ ਸੀ ਗੁੰਡੇ ਵੀ ਆ ਕੇ ਕਹਿੰਦੇ ਸੰਤ ਜੀ ਆਪਣੇ ਘਰ ਚਲੇ ਜਾਓ ਤੁਸੀਂ ਗੁੰਡੇ ਹੱਥ ਜੋੜ ਕੇ ਕਹਿੰਦੇ ਜੋ ਦੂਜਿਆਂ ਦੇ ਮਕਾਨ ਤੇ ਦੁਕਾਨਾਂ ਨੂੰ ਜਲਾ ਰਹੇ ਸਨ ਉਹਨੂੰ ਚੁੱਕ ਕੇ ਜੀਪ ਵਿੱਚ ਬਿਠਾਉਂਦੇ ਨੇ ਕਹਿੰਦੇ ਘਰ ਪਹੁੰਚਾਈ ਗਏ ਕੋਈ ਵਾਈਬ੍ਰੇਸ਼ਨ ਜਦ ਕੋਈ ਮੈਨੂੰ ਕਹਿੰਦਾ ਮੀਰਾ ਨੌਜਵਾਨ ਸੀ ਉਹਦੇ ਪਤੀ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ ਚੇਤੌੜ ਦੇ ਰਾਣੇ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ ਉਹਨੇ ਸਾਫ਼ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਇਹ ਤੇ ਦਿਨ ਰਾਤ ਭਜਨ ਦੇ ਚਲੇਂਦੇ ਰਾਣੀ ਸੀ ਘਰੋਂ ਕੱਢ ਦਿੱਤੇ ਠਾਕਰਾਂ ਦੇ ਚ ਰਾਜਪੂਤਾਂ ਦੇ ਚ ਘਰੋਂ ਕੱਢੀ ਹੋਈ ਔਸਤਰੀ ਦਾ ਤ੍ਰਿਸਕਾਰ ਵੜਾ ਹੋ ਜਾਂਦਾ ਬੇਦਬੀ ਬੜੀ ਹੁੰਦੀ ਹੈ ਉਹਨੂੰ ਕੋਈ ਸ਼ਹਿਰ ਵਿੱਚ ਕਸਬੇ ਵਿੱਚ ਵੜਨ ਨਹੀਂ ਦੇਂਦਾ ਸੀ ਕਿਸੇ ਮੰਦਰ ਦੇ ਵਿੱਚ ਦਾਖਲਾ ਨਹੀਂ ਸੀ। ਉਹ ਰੁੱਖਾਂ ਥਲੇ ਰਾਤ ਕੱਟਦੀ ਸੀ ਜੰਗਲਾਂ ਵਿੱਚ ਵੜਕਦੀ ਸੀ। ਜਿੰਨਾ ਜਿੰਨਾ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ। ਰਾਜਸਥਾਨ ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਰ ਬਣਾਏ ਸੋਨੇ ਦੇ ਕਲਸ ਲਾਏ। ਬਣੇ ਹੋਏ ਨੇ। ਇੱਕ ਨੌਜਵਾਨ ਨੇ ਇਸ ਤਰ੍ਹਾਂ ਦਾ ਪਰਸ਼ਨ ਕੀਤਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਨੌਜਵਾਨ ਸੀ। ਜੰਗਲਾਂ 'ਚ ਭਟਕ ਰਹੀ ਸੀ ਇਹਨੇ ਆਪਣੀ ਇੱਜ਼ਤ ਆਪਣੀ ਅਸਮਤ ਕਿਵੇਂ ਬਚਾਈ ਸ਼ਹਿਰ ਦੇ 'ਚ ਕੋਈ ਵੜਨ ਨਹੀਂ ਦਿੰਦਾ ਕਸਬੇ 'ਚ ਕੋਈ ਵੜਨ ਨਹੀਂ ਦਿੰਦਾ ਮੰਦਰ ਦੇ 'ਚ ਕੋਈ ਦਾਖਲ ਨਹੀਂ ਆਉਣ ਦਿੰਦਾ ਖੁਦ ਕਹਿੰਦੀ ਏ ਮੇਰੇ ਤਾਂ ਆਪਣੀ ਬਾਣੀ 'ਚ ਕਹਿੰਦੀ ਏ ਕੋਈ ਕਹੇ ਕੁਲਟ ਕੁਲੇਨ ਅਕੁਲੇਨ ਕੋਈ ਕੋਈ ਕਹੇ ਲੰਕਨੇ ਕਲੰਕਨੇ ਕੁਨਾਰੀ ਮੈਨੂੰ ਕੋਈ ਵੇਸਵਾ ਕਹਿੰਦਾ ਹੈ ਕੋਈ ਕਲੰਕਣੀ ਕਹਿੰਦਾ ਹੈ ਕੋਈ ਕੋ ਲਛਣੀ ਕਹਿੰਦਾ ਹੈ ਕੋਈ ਕੁਲਟਾ ਕਹਿੰਦਾ ਹੈ ਕੁੱਲ ਨੂੰ ਦਾਗ ਲਾਣ ਵਾਲੀ ਕੋਈ ਕਹੇ ਕੁਲਟਾ ਕੁਲੇ ਨਾ ਕੁਲੇ ਨਾ ਕੋਈ ਕੋਈ ਕਹੇ ਲੰਕਨੀ ਕਲੰਕਨੀ ਕੁਨਾਰੇ ਹੋ ਹੁਣ ਜਿਹੜੇ ਕਲੰਕਨੀ ਪਏ ਕਹਿੰਦੇ ਨੇ ਵੇਸਵਾ ਪਏ ਕਹਿੰਦੇ ਨੇ ਸ਼ਹਿਰ ਚ ਆਣ ਦੇਣਗੇ ਕਸਬੇ ਚ ਆਣ ਦੇਣਗੇ ਗਾਲਾਂ ਕੱਢਦੇ ਸੀ ਫਟਕਾਰਦੇ ਸੀ ਰਾਤ ਰੁੱਖਾਂ ਤਲੇ ਕੱਟਦੀ ਸੀ ਜੰਗਲਾਂ ਦੇ ਪੱਤੇ और कंध मोल खा के झरने का पानी पी के गुजारा करते एक सज्जन ने प्रश्न किया मन क्या नहीं मन नौजवान जंगलों दिए और जैसे जैसे पिछले चले जाओगे मनुख से इतना सभ्य नहीं मैं क्या जब कोई भजन करता है और जिसन भजन का रा आग पा आभा मंडल बनता है संस्कृत कहेंद प्रभा मंडल ਉਹਰਾ ਇੱਕ ਦਾਇਰਾ ਬਣਦਾ ਉਸਦਾ ਠੇਰਾ ਬਣਦਾ ਹੈ ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ ਵਿੱਚ ਕੋਈ ਨਖਾਂ ਖਨਲ ਦੇਖਿਆ ਨਹੀਂ ਜਾ ਸਕਦਾ ਉਹ ਪ੍ਰਤੀਕ ਹੈ ਬਣਾਇਆ ਗਿਆ ਇਹ ਪ੍ਰਭਾ ਮੰਡਲ ਬਣਦਾ ਹੈ ਕਿਸੇ ਦਾ ਇਹ ਪ੍ਰਭਾ ਮੰਡਲ ਦਸ ਮੀਲ ਗਸ ਤੱਕ ਜਾਂਦਾ ਹੈ ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ ਵਜਨ ਦਿੱਤੇ ਜਿਵੇਂ ਜ਼ੀਰੋ ਵਾਲ ਦਾ ਬੱਲਾ ਪੇ ਰੋਸ਼ਨੀ ਤੇ ਦੇ ਰਿਹਾ ਉਹ ਹੀ ਫਿਰ 100 ਵਾਲ ਦਾ ਹੈ ਉਹ ਵੀ ਰੋਸ਼ਨੀ ਦੇ ਰਿਹਾ ਫਿਰ 1000 ਵਾਲ ਦਾ ਹੈ ਫਿਰ 5000 ਵਾਲ ਦਾ ਹੈ ਰੋਸ਼ਨੀ ਦੂਰ ਤੱਕ ਗਈ ਜਲਦਾ ਹੋਇਆ ਦੀਪਕ ਸੀ ਬੁਝਿਆ ਹੋਇਆ ਦੀਪਕ ਮੀਰਾ ਨਹੀਂ ਸੀ ਜਲਦਾ ਹੋਇਆ ਦੀਪਕ ਸੀ ਰੋਸ਼ਨੀ ਸੀ ਉਹਦਾ ਆਪਣਾ ਇੱਕ ਆਭਾ ਮੰਡਲ ਸੀ ਪ੍ਰਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਟ ਮਨੁੱਖ ਵੀ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ ਚ ਆ ਜਾਂਦਾ ਸੀ ਉਹਨੂੰ ਮੀਰਾ ਮਾਂ ਦਿਖਾਈ ਦੇਂਦੀ ਸੀ ਸਿਰ ਝੁਕ ਜਾਂਦਾ ਸੀ ਉਸ ਤਰ੍ਹਾਂ ਉਹਦਾ ਸਿਰ ਝੁਕ ਜਾਂਦਾ ਸੀ ਕਦਰ ਪਵਿੱਤਰ ਪੁਰਸ਼ ਦੇਵੀ ਇਹ ਪਹਿਚਾਣ ਹੈ ਮਲੇਨ ਤੋਂ ਵੀ ਮਲੇਨ ਇਸਤਰੀ ਅਗਰ ਉਸ ਦੇ ਕੋਲ ਆਵੇ ਉਹਨੂੰ ਪਿਤਾ ਦਿਖਾਈ ਦੇਵੇ ਉਹ ਪਵਿੱਤਰ ਮਨੁੱਖ ਹੈ ਉਹਦੀ ਮਾਨਸਿਕ ਰਿਆ ਬਦਲ ਜਾਏਗੀ ਮਨ ਦੀ ਅਵਸਥਾ ਬਦਲ ਜਾਏਗੀ ਇਹ ਪਹਿਚਾਣ ਹੈ ਉਹਦਾ ਆਪਣਾ ਆਭਾ ਮੰਡਲ ਹੁੰਦਾ ਨਹੀਂ ਤੇ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਲਿਖਿਆ ਹੈ ਕ੍ਰਿਤ ਅਕ੍ਰਿਤ ਕਾਰਨ ਅਨੇਤ ਨਿਤ ਹੋਏਗੇ ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਸਮਾਂ ਇਸ ਤਰ੍ਹਾਂ ਦਾ ਭਿਆਨਕ ਆ ਗਿਆ। ਸਾਧੂ ਸਾਧੂ ਨਹੀਂ ਹੋਵੇਗਾ। ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਗੇ। ਬਹੁਤ ਸਾਰੀਆਂ ਇਸਤਰੀਆਂ ਇਸਤਰੀ ਧਰਮ ਨੂੰ ਤਿਆਗ ਕੇ ਉਹ ਗਲਤ ਰਸਤੇ ਤੇ ਚੱਲਣ ਗਈਆਂ। ਤੇ ਇਹਨਾਂ ਗਲਤ ਇਸਤਿਆਂ ਦੀ ਤਲਾਸ਼ੇ 'ਚ ਸਾਧੂ ਰਹਿਣਗੇ ਬਹੁਤ ਸਾਰੇ ਡੇਰਿਆਂ ਦੇ ਪੁੱਲ ਨਹੀਂ ਖੁੱਲੇ ਜਾਂ ਖੁੱਲੇ ਨੇ ਤੇ ਸਿਰਫ ਗੁਣੀ ਗੈਨੀਆਂ ਤੱਕ ਨਿਕਟ ਵਰਤਿਆਂ ਤੱਕ ਨਹੀਂ ਤੇ ਹਾਲਾਤ ਠੀਕ ਨਹੀਂ ਨੇ ਇਹ ਵੀ ਅਰਜ਼ ਕਰਾਂ ਇੰਡੀਆ ਟੂਡੇ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਨੇ ਜ਼ਮੀਨ ਨਿਕਲ ਗਈ ਪੈਰਾਂ ਦੇ ਥਲੋ ਇਸ ਤਰ੍ਹਾਂ ਦਾ سلسلہ ਹੈ ਕੁਝ ਹੈ धन गुरु गोबिंद जी महाराज लिखते हैं संत मलीन तो मलीन स्त्री अगर उन्हें इंज दिसेगा जिमें मेरा पिता बैठा है भावे उम्र इस कितना ही छोटा क्यों ना हो मलिन मलीन, तो मलीन पुरुष जाए, उस स्त्री को जिथे नाम दीपक जल गया है ओनू इंज दिसेगी जिमें मेरी मां बैठी है भावे छोटी होमर माता दिखाई देगी मां दिखाई देगी ਇਕ ਨਿਕਾਜਿਆ ਉਦਾਹਰਣ ਵੀ ਦੇ ਦਿਆਂ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ। ਮਹਾਪੁਰਖ ਅਚਾਨ ਚਖ ਗਨ ਕਾ ਵਾੜੇ ਜਾਏ ਖਲੋਤਾ। ਬਸ ਲਮਕਾ ਮਾਨਾ ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਤੋਂ ਹੋ ਲੈਣਾ ਹੋ ਜਾਣਾ। ਸਾਧੂ ਜਾ ਰਿਹਾ ਹੈ। ਰਾਤ ਪੈ ਗਈ। ਬਾਰਿਸ਼ ਆ ਗਈ। ਇਹ ਗਲੀ ਚੋਂ ਲੰਘਿਆ ਜਾ ਰਿਹਾ। ਪਰ ਉਹਨੂੰ ਇਹ ਵੀ ਨਹੀਂ ਪਤਾ ਸੀ ਇਹ ਗਲੀ ਵੇਸਵਾਮਾ ਦਾ ਬਾਜ਼ਾਰ ਹੈ। ਅਸਮਤ ਵੇਚਣ ਵਾਲਿਆਂ ਦੀ ਗਲੀ ਹੈ ਮੈਂ ਜਦ ਜ਼ੋਰ ਦਾ ਪੈਣ ਲੱਗ ਪਿਆ ਉਹਨੇ ਇੱਕ ਦਵਾਰ ਉੱਤੇ ਦਸਤਕ ਦਿੱਤੀ ਦਵਾਰ ਖੋਲਿਆ ਇੱਕ ਗੰਨ ਕਾਨ ਹੈ ਇੱਕ ਵੇਸਵਾਨ ਹੈ ਹੈਰਾਨ ਹੋ ਗਈ ਸੰਤ ਲਿਬਾਸ ਤੇ ਸਾਧੂਆ ਵਾਲਾ ਹੈ ਮੇਰੇ ਦਵਾਰ ਤੇ ਚਲੋ ਲਿਬਾਸ ਹੋਵੇਗਾ ਹੋ ਜੋ ਹੋਵੇਗਾ ਕੁਝ ਹੋਰ ਆਇਆ ਬੈਠੋ ਸਾਧੂ ਬੈਠ ਗਿਆ ਦ੍ਰਿਸ਼ਟੀ ਵਿੱਚ ਬੜੀ ਨਿਰਮਲਤਾ ਜਿਹਦੇ ਹਿਰਦੇ ਚ ਨਿਰਮਲਤਾ ਹੋਵੇ ਉਹਦੀ ਦ੍ਰਿਸ਼ਟੀ ਚ ਨਿਰਮਲਤਾ ਹੁੰਦੀ ਜਿਹਦੇ ਹਿਰਦੇ ਚ ਨਿਰਮਲਤਾ ਹੋਵੇ ਉਹਦੇ ਬੋਲਾਂ ਚ ਨਿਰਮਲਤਾ ਆਉਂਦੀ ਵਾਹ ਉਹ ਇੰਜ ਦੇਖ ਲਿਆ ਦੇਖਦਾ ਜੈਸੇ ਉਹ ਦ੍ਰਿਸ਼ਟੀ ਵੇਸਵਾ ਤੇ ਪਈ ਹੈ ਉਹਦੀ ਜ਼ੁਬਾਨ ਚੋਂ ਨਿਕਲ ਗਿਆ ਆਰਾਮ ਕਦੇ ਨਹੀਂ ਆਖਿਆ ਸੀ ਕਦੇ ਨਹੀਂ ਆਖਿਆ ਸੀ ਰਾਹ ਦ੍ਰਿਸ਼ਟੀ ਨੇ ਐਸਾ ਕਰ ਦਿੱਤਾ ਦ੍ਰਿਸ਼ਟੀ ਐਸਾ ਕਰ ਦੇਦੀ ਹੈ ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ ਔਖੇ ਨਾ ਹੋਣਾ ਅੱਖਾਂ ਬਹੁਤ ਕੁਝ ਕਹਿੰਦੀਆਂ ਨੇ ਔਰ ਅੱਖਾਂ ਗਲਤ ਬਿਆਨੀ ਵੀ ਨਹੀਂ ਕਰ ਸਕਦੀਆਂ ਸਹੀ ਬੋਲਦੀਆਂ ਨੇ ਜ਼ਬਾਨ ਗਲਤ ਬਿਆਨੀ ਕਰ ਸਕਦੀ ਏ ਅੱਖਾਂ ਨਹੀਂ ਕਰਦੀਆਂ ਇਹ ਵੀ ਮੈਂ ਅਰਜ਼ ਕਰਦੀ ਹਾਂ ਕਈ ਦਫਾ ਜ਼ਬਾਨ ਨਾਲ ਤੇ ਬੰਦਾ ਕਹਿੰਦਾ ਮਿੱਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਏ ਤੇ ਅੱਖਾਂ ਕਹਿੰਦੀਆਂ ਪਈਆਂ ਨੇ ਕਮ ਵਕਤ ਕਿੱਥੋਂ ਮਿਲ ਗਿਆ ਰੋਜ਼ ਕਿ ਜੇ ਜ਼ਰੂਰੀ ਕੰਮ ਤੇ ਜਾ ਰਹੀ ਸੀ ਵਕਤ ਜਾਇਆ ਕਰੇਗਾ ਅੱਖਾਂ ਤੇ ਕੁਝ ਹੋਰ ਕਹਿ ਰਹੀ ਜ਼ਬਾਨ ਨਾਲ ਹਾਂ ਪਿਆ ਕਰਦਾ ਹੈ ਅੱਖਾਂ ਨਾ ਕਰ ਰਹੀਆਂ ਨੇ ਅੱਖ ਦੱਸਦੀ ਪਈ ਹੈ ਜ਼ਬਾਨ ਕਹਿ ਰਹੀ ਹੈ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਕਹਿ ਰਹੀ ਨੇ ਕਿੰਬਖਤ ਕਿੱਥੋਂ ਆ ਗਿਆ ਅੱਖ ਗਲਤ ਬਿਆਨੀ ਨਹੀਂ ਕਰਦੀ ਅੱਖ ਬਿਲਕੁਲ ਸਹੀ ਬੋਲਦੀ ਹੈ ਸਹੀ ਬੋਲਦੀ ਹੈ ਅੱਖਾਂ ਨੂੰ ਕਹਿੰਦੇ ਨੇ ਲੋਚਨ लोभ भरी द्रिष्टि लोचन किसी के धन वेखन वाशना भरी दृष्टि लोचन किसी के तन न पता उसन की कहें उस दृष्टि न कहने, कहने ने लुचा लुचा शब्द लोचन तो बने लोचन अखा संस्कृत का शब्द गल बन गई लोचन लोचा लोचा कहते हैं तकनी वेखनी नू। लोचन लोचा लोचा तकनी च की है किसी का धन किसी का तन पर धन न तकना ते बुरा नहीं है लोभ न तकना बुरा है किसी तन न तकना ते बुरा नहीं है क्योंकि दृष्टि जो सामने हो गया दृष्टि तकेगी वाशना तकना पाप है लोभ भरे ਵਿਚਾਰ ਨਾਲ ਵਾਸ਼ਨਾ ਭਰੇ ਖਿਆਲ ਨਾਲ ਅਗਰ ਲੋਚਾ ਕਿਸੇ ਦੇ ਤਨ ਤੇ ਟਿਕ ਗਈ ਹੈ ਕਿਸੇ ਦੇ ધਨ ਤੇ ਟਿਕ ਗਈ ਹੈ ਤੇ ਲੋਚਾ ਹਟਦਾ ਹੀ ਨਹੀਂ ਦ੍ਰਿਸ਼ਟੀ ਹਟਦੀ ਨਹੀਂ ਉਹਨੂੰ ਕਹਿੰਦੇ ਨੇ ਲੋਚਾ ਇਹ ਲੋਚਾ ਲੋਚਨ ਲੁਚਾ ਸੰਸਕ੍ਰਿਤ ਦਾ ਸ਼ਬਦ ਹੈ ਸਾਧੂ ਦੀ ਲੋਚਾ ਜੇ ਦੇਖਦੀ ਦੇਖਦੀ ਬੇਸਵਾਥ ਟਿਕ ਗਈ ਪਰ ਲੋਚਨ ਦੇ ਤੇ ਪ੍ਰਭੂ ਸੀ ਦੋਏ ਦੋਏ ਲੋਚਨ ਵੇਖਾ ਹੋ ਹਰ ਬਿਨ ਅਵਰ ਨ ਦੇਖਾ ਦ੍ਰਿਸ਼ਟੀ ਤੇ ਪ੍ਰਮਾਤਮਾ ਸੀ ਦ੍ਰਿਸ਼ਟੀ ਤੇ ਅੰਮ੍ਰਿਤ ਸੀ ਬੋਲਾ ਤੇ ਅੰਮ੍ਰਿਤ ਸੀ ਦ੍ਰਿਸ਼ਟੀ ਜੈਸੇ ਵੇਸਵਤ ਠੀਕੀ ਇਹਦੀ ਜ਼ਬਾਨ ਤੋਂ ਨਿਕਲ ਗਿਆ ਰਾਮ ਔਰ ਰਾਮ ਆਖਣ ਦਾ ਉਸ ਨੂੰ ਰਸ ਵੀ ਆਇਆ ਕਿਉਂਕਿ ਕਿਸੇ ਰਸਕ ਪੁਰਸ਼ ਦੇ ਕੋਲ ਬੈਠੀ ਸੀ ਸਾਧਕੇ ਸੰਗ ਨਹੀਂ ਕਿਚਗਾਲ ਦਰਸ਼ਨ ਵੇਟਤ ਹੋ ਤਨੇ ਹਰ ਸੇਜੇ ਸੇਜੇ ਬਾਹਰ ਤੇ ਮੈਂ ਥੰਮਣ ਲੱਗ ਪਿਆ ਵੇਸਵਾ ਦੇ ਹਿਰਦੇ ਤੇ ਰਾਮ ਨਾਮ ਦੀ ਬਾਰਿਸ਼ ਹੋਣ ਲੱਗ ਪਈ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬਾਰਿਸ਼ ਥਮ ਗਈ ਸਾਧੂ ਘਰ ਚੋਂ ਬਾਹਰ ਨਿਕਲਦਾ ਹੈ ਵੇਸਵਾ ਦਾ ਘਰ ਹਰੀ ਮੰਦਰ ਬਣ ਗਏ ਵਾਹ ਵਾਹ ਭਗਵਾਨ ਦਾ ਮੰਦਰ ਬਣ ਗਿਆ ਨਹੀਂ ਤੇ ਕਲਗੀਧਰ ਪਾਤਸ਼ਾਹ ਫਰਮਾਨ ਕਰਦੇ ਨੇ ਇਸ ਤਰ੍ਹਾਂ ਦੇ ਸਾਧੂ ਅਗਰ ਕਿਸੇ ਦੇਵੀ ਕੋਲ ਵੀ ਬੈਠਣ ਐਸੇ ਹੈ ਦੁਸ਼ਟ ਨੇ ਕਿਸੇ ਦੇਵੀ ਕੋਲ ਵੀ ਬੈਠਣ ਤੇ ਵੇਸਵਾ ਬਣਾ ਦੇਣਗੇ ਪਰ ਐਸਾ ਵੀ ਸੰਤ ਹੁੰਦਾ ਹੈ ਕਿਸੇ ਵੇਸਵਾ ਕੋਲ ਬੈਠਣ ਤੇ ਦੇਵੀ ਬਣਾ ਦੇਣਗੇ ਵਾਈਬ੍ਰੇਸ਼ਨ ਹੁੰਦੀ ਹੈ ਆਭਾ ਮੰਡਲ ਹੁੰਦਾ ਹੈ ਮੀਰਾਂ ਦਾ ਆਪਣਾ ਆਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਮਨਕ ਜਦ ਉਸ ਦੇ ਕੋਲ ਆਉਂਦਾ ਸੀ ਉਹਨੂੰ ਇੰਜ ਦੇਖਦਾ ਸੀ ਜਿਵੇਂ ਮੇਰੀ ਮਾਂ ਬੈਠੀ ਹੈ ਸਿਰ ਝੁਕ ਜਾਂਦਾ ਸੀ ਸਤਕਾਰ ਕਰਦਾ ਸੀ ਹੁਣ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ ਜਿਵੇਂ ਖਾਣੀਆਂ ਚਾਰ ਨੇ ਜਿੱਥੋਂ ਜੀਵ ਜਨਮ ਲੈਂਦੇ ਨੇ ਅੰਡਜ ਜੇਦਜ ਸੇਤਜ ਉਤਪਜ ਸਭ ਤੋਂ ਵੱਡੀ ਖਾਣ ਅੰਡੇ ਨੇ ਮੱਛਲੀਆਂ ਨੇ ਕੀੜੇ ਮਕੋੜੇ ਨੇ ਅਡਿਆਂ ਤੋਂ ਪੈਦਾ ਹੁੰਦੇ ਸਭ ਤੋਂ ਵੱਡੀ ਖਾਣ ਅੰਡੇ ਦੂਜੀ ਖਾਣ ਜੇਰ ਹੈ ਪੇਟ ਤੋਂ ਪੈਦਾ ਹੁੰਦੇ ਨੇ ਤੀਜੀ ਖਾਣ ਹੈ ਸਵੈਤਜ ਹਮਸਤੋਂ ਪੈਦਾ ਹੁੰਦੇ ਨੇ ਪਸੀਨੇ ਤੋਂ ਪੈਦਾ ਹੁੰਦੇ ਨੇ ਇਹ ਮਹਿਲ ਤੇ ਪਸੀਨੇ ਦੇ ਮਹਿਲ ਨਾਲ ਜੂ ਬਣ ਜਾਂਦੀ ਹੈ ਚਿਚੜ ਬਣ ਜਾਂਦਾ ਹੈ ਚਮਚੇ ਚਿਚੜ ਬਣ ਜਾਂਦੇ ਹਮਸਤੋਂ ਪੈਦਾ ਹੁੰਦੇ ਨੇ ਪਸੀਨੇ ਤੇ ਮਹਿਲ ਤੋਂ ਪੈਦਾ ਹੁੰਦੇ ਨੇ ਸਵੈਤਜ ਉਤਪਉ ਜੋ ਧਰਤੀ ਚੋਂ ਬਨਸਪਤੀ ਪੈਦਾ ਹੁੰਦੀ ਹੈ ਇਹ ਚਾਰ ਖਾਣੀਆਂ ਨੇ ਖਾਣੀਆਂ ਜਿੱਥੇ ਚਾਰ ਨੇ ਬਾਣੀਆਂ ਵੀ ਚਾਰ ਨੇ ਬੋਲ ਵੀ ਚਾਰ ਤਰ੍ਹਾਂ ਦੇ ਨੇ ਉਹਨਾਂ ਦਾ ਬਕਾਇਦਾ ਨਾਮ ਹੈ ਪਰਾ ਪਸੰਤੀ ਮਦਮਾ ਬੈਖਰੀ ਜਦ ਅੰਦਰ ਬੋਲਣ ਦਾ ਖਿਆਲ ਆਉਂਦਾ ਕਿ ਮੈਂ ਬੋਲਣਾ ਹੈ ਤਾਂ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਫ ਨਾਲ ਟਕਰਾਂਦੀ ਹੈ ਤੇ ਨਾਫ ਨੂੰ ਭਾਰਤ ਦੇ ਵਿੱਚ ਕਹਿੰਦੇ ਨੇ ਧੋਨੇ ਧੋਨੇ ਤੋਂ ਮੁਰਾਦ ਜਿੱਥੋਂ ਧੁਨ ਉੱਠਦੀ ਹੈ ਆਵਾਜ਼ ਉੱਠਦੀ ਹੈ ਆਵਾਜ਼ ਨੂੰ ਜ਼ਬਾਨ ਪ੍ਰਗਟ ਕਰ ਦਈਏ ਆਵਾਜ਼ ਉੱਠਦੀ ਦੋਨੀ ਤੋਏ ਨਾਭੀ ਤੋਏ ਨਾਫ ਤੋਏ ਇਸ ਵਾਸਤੇ ਇਸ ਨੂੰ ਦੋਨੀ ਕਹਿੰਦੇ ਨੇ ਜਿਉਂ ਬੋਲਣ ਦਾ ਖਿਆਲ ਆਉਂਦਾ ਹੈ ਪਵਨ ਟਕਰਾਂਦੀਏ ਨਾਭੀ ਨਾਲ ਤੇ ਨਾਭੀ ਇੱਕ ਸਾਜ਼ ਸਮਝ ਲਓ ਜੋ ਪਵਨ ਦੇ ਟਕਰਾਂਣ ਨਾਲ ਵੱਜ ਪੈਂਦਾ ਜਿਵੇਂ ਸ਼ੈਨਾਈ ਮੁਰਲੀਏ ਹਾਰਮੋਨੀਅਮ ਹੈ ਸੰਖ ਫਨੇਰੀਆਂ ਨੇ ਨਰਸਿੰਘੇ ਨੇ ਇਹ ਫੂਕਣ ਨਾਲ ਵੱਜਦੇ ਨੇ ਦੇਹੀ ਮਾਟੀ ਬੋਲੇ ਪਵਨ ਅਸੀਂ ਜੋ ਕੁਝ ਬੋਲਦੇ ਪਏ ਆ ਪਵਨ ਕਰਕੇ ਪਵਨ ਟਕਰਾਂਦੀ ਹੈ 나ਫ ਨਾਲ 나ਫ ਥੋੜੀ ਖੁੱਲ ਜਾਂਦੀ ਹੈ ਉੱਥੋਂ ਇੱਕ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਧੁਨ ਉੱਠੀ ਹੈ ਅਜੇ ਅੱਖਰ ਕੋਈ ਨਹੀਂ ਅਲਫਾਜ਼ ਕੋਈ ਨਹੀਂ ਇਹ ਉੱਥੋਂ ਉੱਠ ਕੇ ਜਿਵੇਂ ਹਿਰਦੇ ਤੱਕ ਆਉਂਦੀ ਹੈ ਤੇ ਫਿਰ ਇਸ ਦਾ ਨਾਮ ਬਣ ਜਾਂਦਾ ਹੈ ਪਸੰਤੀ ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਇਹ ਕੰਬੜਾ ਜਲਦੀ ਨ ਨਾਲ ਹੁੰਦਾ ਹੈ ਹਿਰਦੇ ਤੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਇਸ ਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਪਰਾ ਪਸੰਤੀ ਮਧਮਾ ਬੈਖਰੀ ਇਹ ਚਾਰ ਬਾਣੀਆਂ ਮੰਨਦੇ ਨੇ ਚਾਰ ਖਾਣੀਆਂ ਨੇ ਚਾਰ ਬਾਣੀਆਂ ਪਰਾ ਧੁੰਨ ਤੇ ਹੈ ਆਵਾਜ਼ ਤੇ ਹੈ ਅਲਫਾਜ਼ ਕੋਈ ਨਹੀਂ ਤੇ ਮਹਿਮਾ ਤੇ ਸਾਰੀ ਅਲਫਾਜ਼ਾਂ ਦੀ ਹੈ ਸੰਸਾਰ ਦੇ ਚ ਲੈਣ ਦੇਣ ਸੰਜੋਗ ਵਿੰਜੋਗ ਸਾਰੀ ਹਲਚਲ ਕਾਰ ਵਿਵਹਾਰ ਇਹ ਨਿਰੇ ਧੁੰਨ ਦੇ ਨਾਲ ਨਹੀਂ ਚੱਲਦਾ ਧੁੰਨ ਦੇ ਜਿਹੜੇ ਅੱਖਰ ਨੇ ਉਹਨਾਂ ਕਰਕੇ ਚੱਲਦਾ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਵਾਲ ਅਖਰਾਂ ਸਿਰ ਸੰਜੋਗ ਵਖਾ ਖੇੜ ਸਾਰੀ ਅਖਰਾਂ ਦੀ ਹੈ ਅਲਫਾਜ਼ਾਂ ਦੀ ਹੈ ਜਿਵੇਂ ਇਹ ਧੁਨ ਹਿਰਦੇ ਤੱਕ ਪਹੁੰਚਦੀ ਇਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਇਹ ਕੰਬੜਾ ਤੇਜ਼ੀ ਨਾਲ ਆਉਂਦੇ ਪ੍ਰਭੂ ਨੇ ਐਸੀ ਕਿਰਿਆ ਬਣਾ ਰੱਖੀ ਇਹ ਆਵਾਜ਼ ਉੱਠ ਕੇ ਪਹੁੰਚਦੀ ਏ ਕੰਠ ਤੱਕ ਇਹਨੂੰ ਕਹਿੰਦੇ ਨੇ ਮਦਮਾ ਵਾਕ ਪੂਰਾ ਬਣ ਜਾਂਦਾ ਜੋ ਕੁਝ ਕਹਿਣਾ ਹੈ ਵਾਕ ਪੂਰਾ ਬਣ ਜਾਂਦਾ ਜ਼ਬਾਨ ਉਸ ਨੂੰ ਬਿਆਨ ਕਰ ਦਿੰਦੀ ਪਰਾ ਪਸੰਦੀ ਮਦਮਾ ਬੈਖਰੇ ਵਾਹਿਗੁਰੂ ਹੁਣ ਮੈਂ ਆਖੇ ਹੁਣੇ ਵਾਹਿਗੁਰੂ ਭੋਜਨ ਬਣ ਗਿਆ ਹੁਣ ਮੈਂ ਇਸ ਨੂੰ ਛਕਣਾ ਜੇ ਕੋ ਖਾਵੇ ਜੇ ਕੋ ਪੁੰਚੇ ਹੁਣ ਛਕਣਾ ਕੀ ਹੁਣ ਸੁਣਨਾ ਹੈ ਸੁਣਨਾ ਹੀ ਛਕਣਾ ਹੈ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਜ਼ਬਾਨ ਦੇ ਰਾਹੀਂ ਪ੍ਰਗਟ ਹੋਇਆ ਬਣਿਆ ਹੱਥਾਂ ਦੇ ਰਾਹੀਂ ਰੋਟੀ ਬਣਾਈ ਹੈ ਮੂੰਹ ਦੇ ਰਾਹੀਂ ਖਾਣੀ ਹੈ ਜਬਾਨ ਦੇ ਰਾਹੀਂ ਵਾਹਿਗੁਰੂ ਪ੍ਰਗਟ ਹੋਇਆ ਕੰਨਾਂ ਦੇ ਰਾਹੀਂ ਵਾਹਿਗੁਰੂ ਅੰਦਰ ਪ੍ਰਵੇਸ਼ ਕਰੇਗਾ ਸਾਰਾ ਦਿਨ ਮੈਂ ਕਰਦਾ ਰਹਾ ਵਾਹਿਗੁਰੂ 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 ਪਰ ਮੈਂ ਸੁਣਿਆ ਨਹੀਂ ਤੋ ਸਾਰਾ ਦਿਨ ਮੈਂ ਫੁੱਲ ਕੇ ਬਣਾਉਂਦਾ ਰਿਆਂ ਖਾਦਾ ਇੱਕ ਵੀ ਕੋਈ ਨਹੀਂ ਬੁੱਕੇ ਦਾ ਬੁੱਕਾ ਰਹਿ ਜਾਵਾਂਗਾ ਕੁਝ ਵੀ ਨਹੀਂ ਹੈ ਕਹਿੰਦੇ ਨੇ ਬਾਹਰ ਰੋਟੀ ਕਮਾਣੀ ਔਖੀਏ ਰੋਟੀ ਪਕਾਣੀ ਔਖੀਏ ਖਾਣੀ ਸੌਖੀਏ ਕਹਿੰਦੇ ਨੇ ਪਕਾਉਂਦੇ ਆ ਥੱਕ ਗਏ ਆ ਕਮਾਉਂਦੇ ਆ ਥੱਕ ਗਏ ਆ ਤੁਹਾਨੂੰ ਕੋਈ ਮਿਲਿਆ ਜਿਹੜਾ ਇਹ ਆ ਕੇ ਖਾਂਦੇ ਆ ਥੱਕ ਗਏ ਆ ਖਾਣਾ ਸੌਖਾ ਪਕਾਣਾ ਜ਼ਰਾ ਔਖਾ ਕਮਾਣਾ ਜ਼ਰਾ ਔਖਾ ਪਰ ਹੁਣ ਮੈਂ ਅਰਜ਼ ਕਰਾਂ ਜਿਹੜਾ RAM ਨਾਮ ਦਾ ਭੋਜਨ ਹੈ ਪਕਾਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ ਕਿਹੜਾ ਔਖਾ ਖਾਣ ਨੂੰ ਮਨ ਮਨ ਨਹੀਂ ਕਾਰਨ ਜਿਵੇਂ ਮੇਰਾ ਮੂੰਹ ਪਹਿਲੇ ਦਾ ਹੀ ਭਰਿਆ ਪਿਆ ਹੋਵੇ ਤੇ ਹੋਰ ਬੁਰਕੀ ਨਹੀਂ ਪੈ ਸਕਦੀ ਮਨ ਪਹਿਲੇ ਹੀ ਬੋਲਦਾ ਪਿਆ ਸੁਣਨ ਨੂੰ ਤਿਆਰ ਨਹੀਂ ਹੁੰਦਾ ਉਹ ਸੁਣਨ ਨੂੰ ਤਿਆਰ ਨਹੀਂ ਹੁੰਦਾ ਮਨ ਨੂੰ ਰਾਜ਼ੀ ਕਰਨਾ ਹੈ ਤੂੰ ਚੁੱਪ ਕਰ ਤੇ ਸੁਣਾ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਜੈਸਾ ਹਰੀ ਹੈ ਐਸੇ ਹੀ ਹਰੀ ਦਾ ਭਗਤ ਹੋਣਾ ਚਾਹੀਦਾ ਹੈ ਜਦ ਕੋਈ ਜਗਿਆ ਸੁਭਾ ਆਪਣੇ ਆਪ ਨੂੰ ਪ੍ਰਮਾਤਮਾ ਵਰਗਾ ਬਣਾ ਲੈਂਦਾ ਹੈ ਸੰਤ ਬਣਾ ਲੈਂਦਾ ਹੈ ਉਸ ਦਿਨ ਉਸ ਨੂੰ ਸਮਝ ਆਉਂਦੀ ਹੈ ਪ੍ਰਮਾਤਮਾ ਕੀ ਹੈ ਉਸ ਤੋਂ ਪਹਿਲੇ ਨਹੀਂ ਆਉਂਦੀ ਇਹ ਵੱਡ ਊਚਾ ਹੋਵੇ ਕੋਏ ਤਿਸ ਊਚੇ ਕੋ ਜਾਣੇ ਸੋਤ ਮੰਦੀ ਆਦਤ ਹੈ ਹਰ ਵਕਤ ਬੋਲਣਾ ਭਾਵੇਂ ਜ਼ਬਾਨ ਚੁੱਕ ਪਏ ਇਹ ਨਹੀਂ ਚੁਪ ਕਰਦਾ ਇਹ ਤਾਂ ਬੋਲਦਾ ਰਹਿੰਦਾ ਜ਼ਬਾਨ ਨੇ ਜਪਿਆ ਵਾਹਿਗੁਰੂ ਹੁਣ ਮਨ ਸੁਣੇ ਗਾ ਵੀਏ ਸੁਣੀਏ ਮਨ ਰਖੀਏ ਬੋ ਸੁਣ ਕੇ ਇਸ ਵਾਹਿਗੁਰੂ ਦੀ ਧੁਨ ਨੂੰ ਉੱਥੇ ਤੱਕ ਲੈ ਜਾਣਾ ਹੈ ਕਿੱਥੇ ਤੱਕ ਜਿੱਥੋਂ ਇਹ ਧੁਨ ਉੱਠੀ ਹੈ ਧੁਨੀ ਤਾਂ ਉੱਠੀ ਹੈ ਧੁਨੀ ਤੱਕ ਲੈ ਜਾਣੀ ਹੈ ਇਹ ਜਿਨ੍ਹਾਂ ਮੰਜ਼ਲਾਂ ਤੋਂ ਲੰਘ ਕੇ ਇਹ ਧੁਨ ਧੁਨੀ ਤੱਕ ਪਹੁੰਚਦੀ ਹੈ ਤੇ ਜਿਹੜੇ-ਜਿਹੜੇ ਲੱਛਣ ਪ੍ਰਗਟ ਹੁੰਦੇ ਜਾ ਰਹੇ ਨੇ ਉਹਨੂੰ ਕਹਿੰਦੇ ਨੇ ਸੰਤ ਉਹਨੂੰ ਕਹਿੰਦੇ ਨੇ ਸਾਧੂ ਉਹਨੂੰ ਕਹਿੰਦੇ ਨੇ ਗੁਰਮੁਖ ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ ਉਹਨੂੰ ਕਹਿੰਦੇ ਨੇ ਬਗਤ ਦੇ ਇਤਨੀਆ ਵਿਚਾਰਾਂ ਪਰਵਾਨ ਕਰਨੀਆਂ ਬੋਲ ਸੁਖਦੀਸ਼ਾਵਾ ਵਾਏ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁੱਖ ਪੰਜਨ ਤੇਰਾ ਨਾਮ ਜੀ ਦੁੱਖ ਪੰਜਨ ਤੇਰਾ ਨਾਮ